ਅ, ਸਰ, ਅ, ਪੰਜਾਬ ਸਰਕਾਰ ਵੱਲੋਂ ਜਿਹੜਾ ਭਿਖਾਰੀਆਂ ਨੂੰ ਲੈ ਕੇ ਡੀਐਨਏ ਟੈਸਟ ਕਰਵਾਇਆ ਜਾ ਰਿਹਾ ਹੈਗਾ, ਉਹ ਕੀ ਕਹੋਗੇ ਇਹਦੇ ਬਾਰੇ, ਕਿੱਦਾਂ ਲੱਗਦਾ?
ਬਹੁਤ ਵਧੀਆ ਉਪਰਾਲਾ ਜੀ ਇਹ ਸਰਕਾਰ ਦਾ। ਇਹ ਕਾਨੂੰਨ ਤਾਂ ਬਹੁਤ ਪਹਿਲਾਂ ਬਣ ਗਿਆ ਸੀ, ਪਰ ਮਾਨ ਸਾਹਿਬ ਨੇ ਹੁਣ ਇਹਦੇ ਤੇ ਅਮਲ ਕੀਤਾ। ਕਾਨੂੰਨ ਤਾਂ ਪਹਿਲਾਂ ਦਾ ਬਣਿਆ ਹੋਇਆ। ਬਹੁਤ ਵਧੀਆ ਗੱਲ ਆ। ਦੁਕਾਨਾਂ ਦੇ ਵਿੱਚ ਬਾਹਰੋਂ ਸਮਾਨ ਪਿਆ ਦੇਖਣਾ ਪੈਂਦਾ ਕਈ ਵਾਰੀ, ਕੋਈ ਚੋਰੀ ਚਕਾਰੀ ਜਾਂ ਬੱਚੇ, ਛੋਟੇ ਛੋਟੇ ਬੱਚੇ ਆ, ਉਹਨਾਂ ਦਾ ਪਤਾ ਹੀ ਨਹੀਂ ਵੀ ਕਿ ਕੌਣ ਕਿੱਥੋਂ ਨਹੀਂ ਕੀ ਹੈ ਕੋਈ। ਬਹੁਤ ਵਧੀਆ ਗੱਲ ਆ, ਡੀਐਨਏ ਟੈਸਟ ਹੋਣਾ ਚਾਹੀਦਾ ਵਾ। ਬਹੁਤ ਅੱਛੀ ਗੱਲ ਆ ਇਹ, ਸਰਕਾਰ ਨੇ ਵਧੀਆ ਕੰਮ ਕੀਤਾ ਵਾ ਇਹ।
ਮੋਗੇ ਦੇ ਵਿੱਚ ਮੁਹਿੰਮ ਨੂੰ ਲੈ ਕੇ ਕੀ ਕਹਿਣਾ?
ਮੋਗੇ ਦੇ ਵਿੱਚ ਵੀ ਹੋਣਾ ਚਾਹੀਦਾ ਜੀ, ਜਦੋਂ ਥਰੂ ਆਊਟ ਹੋ ਰਿਹਾ ਵਾ ਸਾਰੇ ਪੰਜਾਬ ਦੇ ਵਿੱਚ, ਮੋਗੇ 'ਚ ਵੀ ਹੋਊਗਾ, ਮੋਗੇ ਦੇ ਵਿੱਚ ਵੀ ਹੋਊਗਾ। ਚੰਗੀ ਗੱਲ ਆ, ਬਹੁਤ ਵਧੀਆ ਗੱਲ ਆ, ਚੰਗੀ ਗੱਲ ਆ, ਸਰਕਾਰ ਸਰਕਾਰ ਨੇ ਵਧੀਆ ਕੀਤਾ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਪੂਜਾ।
ਅਹ ਪੂਜਾ ਜੀ, ਜਿਹੜਾ ਪ- ਪੰਜਾਬ ਸਰਕਾਰ ਵੱਲੋਂ ਇੱਕ ਡਿਸੀਜਨ ਲਿੱਤਾ ਗਿਆ ਭਿਖਾਰੀਆਂ ਦੇ ਡੀਐਨਏ ਟੈਸਟ ਕਰਾਉਣ ਨੂੰ ਲੈ ਕੇ, ਤੁਸੀਂ ਕਿੱਦਾਂ ਇਸ ਸਲਾਹ ਚੀਜ਼ ਨੂੰ ਸਲਾਹੁੰਦੇ ਹੋ?
ਦੇਖੋ, ਜਿਹੜਾ ਭਗਵੰਤ ਮਾਨ ਸਰਕਾਰ ਵੱਲੋਂ ਜਿਹੜਾ ਵੱਡਾ ਉਪਰਾਲਾ ਕੀਤਾ ਗਿਆ ਵਾ, ਇੱਕ ਕਾਨੂੰਨ ਲਾਗੂ ਕੀਤਾ ਗਿਆ, ਇਹਨੂੰ ਅਸੀਂ ਬਹੁਤ ਵਧੀਆ ਢੰਗ ਨਾਲ ਦੇਖਦੇ ਹਾਂ ਕਿ ਜਿੱਦਾਂ ਵੀ ਮੈਂ ਹੁਣ ਡੇਲੀ ਵਰਕ ਤੇ ਆਉਂਦੀ ਹਾਂ ਤੇ ਜਦੋਂ ਇੱਥੋਂ ਜਾਈਦਾ ਵਾ ਸ਼ਾਮ ਨੂੰ, ਘੱਟੋ ਘੱਟ ਦਸ ਤੋਂ ਪੰਦਰਾਂ ਬੱਚੇ ਜਿਹੜੇ ਬਾਹਰ ਖੜੇ ਹੁੰਦੇ ਆ, ਤੇ ਜਿਹਨਾਂ ਨੂੰ ਕੋਈ ਚੀਜ਼ ਨਾ ਦਿਓ ਜਾਂ ਪੈਸੇ ਨਾ ਦਿਓ ਤਾਂ ਕਦੇ ਤਾਂ ਕਮੀਜ਼ ਖਿੱਚਣ ਲੱਗ ਜਾਂਦੇ, ਕਦੇ ਚੁੰਨੀਆਂ ਖਿੱਚਣ ਲੱਗ ਜਾਂਦੇ ਆ ਤੇ ਕਦੇ ਤਾਂ ਚੀਜ਼ ਖੋਹ ਕੇ ਭੱਜ ਜਾਂਦੇ ਆ। ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਪਿਛਲੇ ਦਿਨੀ ਅਸੀਂ ਇੱਕ ਰੇਹੜੀ ਤੇ ਖੜੇ ਹੋਏ ਸੀ, ਸਮਾਨ ਲੈ ਰਹੇ ਸੀ, ਆ ਕੇ ਸਾਨੂੰ ਕਹਿੰਦੇ ਪੈਸੇ ਦਿਓ। ਅਸੀਂ ਕਿਹਾ ਪੈਸੇ ਨਹੀਂ ਦੇਣੇ, ਚੀਜ਼ ਖਾਣੀ ਖਾ ਲਓ। ਕਹਿੰਦੇ ਨਹੀਂ, ਚੀਜ਼ ਨਹੀਂ ਖਾਣੀ, ਪੈਸੇ ਦਿਓ। ਅਸੀਂ ਪੈਸੇ ਨਹੀਂ ਦਿੱਤੇ ਤਾਂ ਸਾਨੂੰ ਅੱਗੋਂ ਬਦਦੁਆ ਦੇਣ ਲੱਗ ਗਏ, ਤੁਹਾਡੀਆਂ ਲੱਤਾਂ ਟੁੱਟ ਜਾਣ, ਤੁਹਾਨੂੰ ਫਲਾਨਾ ਹੋ ਜਾਣ, ਐਂ ਕਹਿ ਕੇ ਭੱਜ ਜਾਂਦੇ ਆ। ਤੇ ਜਿਹੜਾ ਭਗਵੰਤ ਮਾਨ ਨੇ ਡੀਐਨਏ ਦਾ ਚਲਾਇਆ ਵਾ, ਇਹ ਸਭ ਤੋਂ ਬੈਸਟ ਉਪਰਾਲਾ ਵਾ, ਹਰੇਕ ਦਾ ਹੋਣਾ ਚਾਹੀਦਾ। ਬੱਚੇ ਤੰਗ ਬਹੁਤ ਕਰਦੇ ਆ ਨਿੱਕੇ ਨਿੱਕੇ।
ਇਹਦੇ ਨਾਲ ਕੁਝ ਇਹ ਵੀ ਪਤਾ ਲੱਗੇਗਾ ਵੀ ਇਹ ਬੱਚੇ ਚੋਰੀ ਦੇ ਜਾਂ ਦੂਜੇ ਹੈਗੇ?
ਹਾਂ, ਬਹੁਤ ਜ਼ਿਆਦਾ ਪ- ਪਤਾ ਲੱਗੂ, ਕਿਉਂਕਿ ਆਏ ਦਿਨ ਬੱਚੇ ਜਿਹੜੇ ਬਾਜ਼ਾਰਾਂ 'ਚੋਂ, ਘਰਾਂ 'ਚੋਂ ਬੱਚੇ ਚੋਰੀ ਹੁੰਦੇ ਰਹਿੰਦੇ ਆ, ਤੇ ਜੇ ਇਹਨਾਂ ਦਾ ਪਤਾ ਲੱਗ ਸਕੂਗਾ ਵੀ ਬੱਚੇ ਜਿਹੜੇ ਇਹਨਾਂ ਦੇ ਆਪਦੇ ਆ ਕਿ ਚੋਰੀ ਕੀਤੇ ਹੋਏ ਆ, ਕਿਉਂਕਿ ਇੱਕ ਬੰਦਾ, ਇੱਕ ਜਨਾਨੀ ਘੱਟੋ ਘੱਟ ਪੰਜ ਤੋਂ ਛੇ ਛੇ ਬੱਚੇ ਆਪਦੇ ਨਾਲ ਲੈ ਕੇ ਤੁਰੇ ਫਿਰਦੇ ਹੁੰਦੇ ਬਾਜ਼ਾਰਾਂ ਦੇ ਵਿੱਚ ਇਹ।
ਕਿੱਦਾਂ ਦੇਖਦੇ ਹੋ ਤੁਸੀਂ ਇਸ ਸਰਕਾਰ ਦੇ ਇਸ ਉਪਰਾਲੇ ਨੂੰ?
ਸਰਕਾਰ ਦੇ ਇਸ ਉਪਰਾਲੇ ਨੂੰ ਅਸੀਂ ਬਹੁਤ ਵਧੀਆ ਢੰਗ ਨਾਲ ਵੇਖਦੇ ਹਾਂ ਤੇ ਬਹੁਤ ਵਧੀਆ ਇਹ ਉਪਰਾਲਾ ਕੀਤਾ ਹੋਇਆ ਵਾ। ਇਹ ਹਰ ਸ਼ਹਿਰਾਂ ਤੇ ਹਰ ਇਲਾਕਿਆਂ ਦੇ ਵਿੱਚ ਹੋਣਾ ਚਾਹੀਦਾ ਵਾ।
ਮੇਰਾ ਰੁਪਿੰਦਰ ਸਿੰਘ ਹੈ ਜੀ। ਇਹ ਤਾਂ ਪਹਿਲਾਂ ਹੀ ਕਾਨੂੰਨ ਸੀਗਾ ਸਰਕਾਰ ਦਾ, ਪਰ ਇੰਪਲੀਮੈਂਟ ਕੀਤਾ ਹੈ, ਬਹੁਤ ਚੰਗੀ ਗੱਲ ਆ। ਹੁਣ ਥੋੜਾ ਜਿਹਾ ਗਵਰਨਮੈਂਟ ਇਸ ਪ- ਮਸਲੇ ਤੇ ਸਿੰਸੀਅਰ ਹੋਈ ਆ। ਇਹਦੇ ਨਾਲ ਚੋਰੀ ਦਾ ਫਰਕ ਪੈ ਜਾਏਗਾ, ਕ੍ਰਾਈਮ ਘਟ ਜਾਏਗਾ ਬਹੁਤ ਜ਼ਿਆਦਾ, ਬੱਚੇ ਆਪਦਾ ਜੀਵਨ ਸਤਰ ਉੱਚਾ ਲੈ ਕੇ ਜਾ ਸਕਦੇ ਆ, ਬੱਚੇ ਐਜੂਕੇਟਡ ਹੋ ਜਾਣਗੇ। ਇਹਦੇ ਨਾਲ ਥੋੜਾ ਜਿਹਾ ਲਿਵਿੰਗ ਸਟੈਂਡਰਡ ਅਪ ਹੋ ਜਾਏਗਾ। ਹੀਨ ਭਾਵਨਾ ਦੇ ਸ਼ਿਕਾਰ ਹੋ ਜਾਂਦੇ ਬੱਚੇ ਦੂਸਰੇ ਬੱਚਿਆਂ ਨੂੰ ਦੇਖ ਕੇ, ਸਮਾਜ 'ਚ ਥੋੜਾ ਨਾਮ ਹੋ ਜਾਂਦਾ ਬੱਚੇ ਦਾ। ਸੋ ਇਸ ਕਰਕੇ ਇੱਕ ਕੋਹੜ ਆ ਬਹੁਤ ਵੱਡਾ ਜਿਹੜਾ ਫਰਕ ਪੈ ਜਾਏਗਾ ਇਸ।
ਇਹ ਜੇ।
ਕਿਉਂਕਿ ਉਹਨਾਂ ਦਾ ਐਟਮੋਸਫੀਅਰ ਹੀ ਐਸਾ ਬਣ ਚੁੱਕਿਆ ਕਿ ਉਹਨਾਂ ਨੂੰ ਮੰਗੇ ਸਾਰਾ ਕੁਝ ਮਿਲ ਜਾਂਦਾ, ਕੰਮ ਕਰਨ ਦੀ ਜ਼ਰੂਰਤ ਨਹੀਂ ਸਮਝਦੇ ਉਹ। ਸੋ ਉਹਨਾਂ ਦਾ ਕੰਮ ਆ ਮੰਗਣਾ, ਖਾਣਾ, ਬਹਿਣਾ, ਬਸ ਲਿਵ ਇਟ. ਇਸ ਕਰਕੇ ਇਹਨਾਂ ਨੂੰ ਥੋੜ੍ਹਾ ਜਿਹਾ ਪੜ੍ਹਾਇਆ ਲਿਖਾਇਆ ਜਾਵੇ, ਜੀਵਨ ਸਤਰ ਦਾ ਫਰਕ ਪੈ ਜਾਂਦਾ, ਬੈਠਣ ਉੱਠਣ ਦਾ ਪਤਾ ਲੱਗ ਜੂ, ਆਪਦਾ ਸਕਿਲਡ ਸਿੱਖਣਗੇ ਬੱਚੇ, ਹੈ ਨਾ, ਆਪਦਾ ਕਮਾ ਕੇ ਖਾਣਗੇ, ਉਹਨਾਂ 'ਚ ਇੱਕ ਪੋਜ਼ੀਟਿਵਿਟੀ ਆਏਗੀ। ਸਰਕਾਰਾਂ ਕਰ ਰਹੀਆਂ ਜਿੰਨਾ ਕੁ ਕਰ ਰਹੀਆਂ, ਵਿੱਚ ਸਾਰੇ ਐਸੇ ਨਹੀਂ ਹੁੰਦੇਗੇ ਬੰਦੇ, ਜਿਨ੍ਹਾਂ ਨੂੰ ਕਰ ਰਹੀਆਂ ਕਰ ਰਹੀਆਂ, ਜਿਨ੍ਹਾਂ ਨੂੰ ਨਹੀਂ ਕਰਦੀਆਂ ਤਾਂ ਉਹ ਅੱਡ ਅੱਡ ਥਿੰਕਿੰਗ ਬੰਦਿਆਂ ਦੀ।
ਤੇ ਕਿਵੇਂ ਦੇਖਦੇ ਹੋ ਇਸ ਡਿਸੀਜਨ ਨੂੰ?
ਇਹ ਬਿਲਕੁਲ ਚੰਗਾ ਉਪਰਾਲਾ ਸਰਕਾਰ ਦਾ, ਇਹ ਕਰਨਾ ਚਾਹੀਦਾ ਔਰ ਬੜੀ ਸ਼ਿੱਦਤ ਨਾਲ ਕਰਨਾ ਚਾਹੀਦਾ। ਇਕੱਲੇ ਇਕੱਲੇ ਘਰ ਜਾ ਕੇ ਪਤਾ ਕਰਨਾ ਚਾਹੀਦਾ ਇਹਨਾਂ ਦਾ। ਉਹਦੀ ਇਹੀ ਵਜ੍ਹਾ ਜੀ, ਉਹ ਬੱਚੇ ਪੜ੍ਹੇ ਨਹੀਂ ਗਏ, ਉਹ ਕ੍ਰਾਈਮ ਲਈ ਜ਼ਿਆਦਾ ਡਾਈਵਰਟ ਹੋ ਜਾਂਦੇ ਆ। ਪੜ੍ਹੇ ਹੋਣਗੇ, ਉਹਨਾਂ ਨੂੰ ਪਤਾ ਹੋਊਗਾ ਸਮਾਜ 'ਚ ਰਹਿਣ ਦਾ। ਸੋ ਇਸ ਕਰਕੇ ਇਸ ਕੰਮਾਂ ਨੂੰ ਫਰਕ ਪਏਗਾ, ਨੈਗੇਟਿਵ ਬੱਚਾ ਨਹੀਂ ਹੋਏਗਾ, ਫਿਰ ਪੋਜ਼ੀਟਿਵ ਹੋ ਜਾਏਗਾ ਉਹ।
ਸਾਹਿਬ, ਇੱਕ ਸਰਕਾਰ ਵੱਲੋਂ ਡਿਸੀਜਨ ਲਿੱਤਾ ਗਿਆ ਹੈ ਵੀ ਜਿਹੜੇ ਮੰਗਤੇ ਨੇ ਇਹਨਾਂ ਦਾ ਡੀਐਨਏ ਟੈਸਟ ਕਰਾਇਆ ਜਾਏ ਕਿ ਇਹਨਾਂ ਕੋਲ ਜਿਹੜੇ ਬੱਚੇ ਨੇ ਉਹ ਕਿਹਨਾਂ ਦੇ। ਇਹ ਡਿਸੀਜਨ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਤੇ ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਭਗਤ ਸਿੰਘ ਜੀ ਮਾਨ, ਆਮ ਆਦਮੀ ਪਾਰਟੀ, ਕਿਉਂਕਿ ਆਮ ਆਦਮੀ ਪਾਰਟੀ ਦਾ ਬਹੁਤ ਸੋਹਣਾ ਉਪਰਾਲਾ ਕੀ ਹੈ ਇਹ। ਅੱਜ ਮੈਂ ਆਪਦੀ ਜ਼ਿੰਦਗੀ ਵਿੱਚ ਪਹਿਲੀ ਵਾਰੀ ਵੇਖਿਆ ਕੋਈ ਸਰਕਾਰ ਅਹਿਮ ਮੁੱਦਿਆਂ 'ਤੇ ਜਿਹੜੀ ਕਿ ਕੰਮ ਕਰਦੀ ਹੋਵੇ। ਆਪਾਂ ਦੇਖ ਹੀ ਰਹੇ ਹਾਂ, ਖਾਸ ਕਰਕੇ ਜਿਹੜੇ ਕਿ ਵੱਡੇ ਸ਼ਹਿਰ ਆ, ਵੱਡੇ ਸ਼ਹਿਰ ਖਾਸ ਕਰਕੇ ਜੇ ਗੱਲ ਕਰੀਏ ਅੰਮ੍ਰਿਤਸਰ, ਲੁਧਿਆਣਾ, ਜਲੰਧਰ ਜਾਂ ਹੋਰ ਵੀ ਮੋਗੇ ਸ਼ਹਿਰ ਦੀ, ਚਲੋ ਛੋਟਾ ਕਸਬਾ ਇੱਕ, ਜੇ ਆਪਾਂ ਗੱਲ ਕਰੀਏ ਤੇ ਸਾਰੇ ਹੀ ਸ਼ਹਿਰਾਂ ਦੇ ਵਿੱਚ ਜਿਹੜੇ ਕਿ ਮੰਗਤਿਆਂ ਦੀ ਵੱਡੀ ਮਾਤਰਾ ਦੇ ਭਰਮਾਰ ਬਣੀ ਹੋਈ ਆ। ਕਿਉਂਕਿ ਇਹ ਮੇਨ ਜਿਹੜਾ ਕਿ ਮੁੱਦਾ, ਕਿਉਂਕਿ ਜਿਸ ਤਾਂ ਮੰਗੇ ਸਰੇ ਤੇ ਉਹਨੂੰ ਕੰਮ ਕਰਨ ਦੀ ਕੀ ਲੋੜ ਆ। ਇਹ ਕਹਿ ਸਕਦੇ ਆ ਜਿਹੜੇ ਕਿ ਆਪਣੇ ਬੱਚੇ ਵੀ ਕਿਡਨੈਪ ਹੁੰਦੇ ਆ ਜਾਂ ਬੱਚੇ ਚੁੱਕੇ ਜਾਂਦੇ ਆ, ਕਈ ਅਨਸਰ ਜਿਹੜੇ ਕਈ ਲੋਕ ਜਿਹੜੇ ਇਹਨਾਂ ਬੱਚਿਆਂ ਤੋਂ ਵੱਡੇ ਸ਼ਹਿਰਾਂ ਵਿੱਚ ਜਿਹੜੇ ਕਿ ਭੀਖ ਮੰਗਵਾਉਣ ਦਾ ਜਿਹੜਾ ਕਿ ਨਿਰੰਤਰ ਜਿਹੜਾ ਕਿ ਕੰਮ ਜਾਰੀ ਆ। ਉਹਨਾਂ ਨੂੰ ਕੋਈ ਮਤਲਬ ਨਹੀਂ ਵੀ ਇਹਨਾਂ ਦੀ ਬੱਚਿਆਂ ਦੀ ਪਰਵਰਿਸ਼ ਕਰਨੀ ਚਾਹੀਦੀ ਆ ਜਾਂ ਨਹੀਂ ਕਰਨੀ ਚਾਹੀਦੀ। ਜੇ ਇਹ ਬੱਚੇ ਪੜ੍ਹੇ ਲਿਖੇ ਹੋਣਗੇ ਤੇ ਮੈਂ ਕਹਿੰਦਾ ਜਿਹੜੇ ਘਿਨਾਉਣੇ ਕੰਮ ਜਿਹੜੇ ਕਿ ਖਾਸ ਕਰਕੇ ਮੰਗਣਾ, ਕਿਉਂਕਿ ਮੰਗਣਾ ਔਖਾ ਜ਼ਰੂਰ ਬਹੁਤ ਆ, ਪਰ ਜਦੋਂ ਉਹਨਾਂ ਦੀ ਮਾਨਸਿਕਤਾ ਜੇ ਕਿ ਪੜ੍ਹੇ ਲਿਖੇ ਨਾ ਹੋਣ ਦੀ ਵਜ੍ਹਾ ਕਰਕੇ ਉਹ ਪਿੰਡ ਜਿਹੜੇ ਸ਼ਹਿਰਾਂ ਵਿੱਚ ਚੌਂਕ ਆ ਉਹਨਾਂ ਦੇ ਵਿੱਚ ਭੀਖ ਮੰਗ ਰਹੇ ਹਨ, ਤੇ ਜਿਹੜੇ ਕਿ ਉਹਨਾਂ ਦੇ ਮਾਤਾ ਪਿਤਾ ਕਹਿ ਲਓ ਜਾਂ ਕਿ ਉਹਨਾਂ ਦੇ ਕਿਸ ਵੀ ਆਧਾਰ 'ਤੇ ਉਹਨਾਂ ਨੂੰ ਬੱਚਿਆਂ ਨੂੰ ਚਾਹੇ ਕਿਡਨੈਪ ਕੀਤਾ ਹੋਊਗਾ। ਕਿਉਂਕਿ ਡੀ ਐਨ ਟੈਸਟ ਕਰਾਉਣ ਦਾ ਮੇਨ ਮਕਸਦ ਹੀ ਸਰਦਾਰ ਭਗਤ ਸਿੰਘ ਜੀ ਮਾਨ ਜੀ, ਆਮ ਆਦਮੀ ਪਾਰਟੀ ਦੀ ਜਿਹੜੀ ਕਿ ਸੋਚ ਆ, ਮੈਂ ਸੋਚ ਨੂੰ ਸਲਾਮ ਕਰਦਾ, ਕਿਉਂਕਿ ਜਦੋਂ ਉਹਨਾਂ ਦੇ ਡੀ ਐਨ ਟੈਸਟ ਹੋਣਗੇ ਫਿਰ ਉਹਨਾਂ ਟੈਸਟਾਂ ਤੋਂ ਪਤਾ ਲੱਗ ਜਾਊਗਾ ਕਿ ਕੀ ਜਿਹੜੇ ਕਿ ਇਹ ਬੱਚੇ ਛੋਟੇ ਜਿਹੜੇ ਮੁੱਖ ਚੌਂਕਾਂ ਦੇ ਵਿੱਚ ਜਿਹੜੇ ਕਿ ਭੀਖ ਮੰਗ ਰਹੇ ਆ, ਕਿਉਂਕਿ ਉਹਨਾਂ ਦਾ ਡੀਐਨਏ ਟੈਸਟ ਤੋਂ ਪਤਾ ਲੱਗ ਜਾਵੇ ਵੀ ਬੱਚੇ ਇਹ ਉਹਨਾਂ ਦੇ ਹੈਗੇ ਆ ਕਿ ਨਹੀਂ ਹੈਗੇ, ਕਿ ਇਹ ਬੱਚੇ ਕਿੱਥੋਂ ਆਏ ਤੇ ਕਿੱਥੋਂ ਨਹੀਂ ਆਏ। ਇਹ ਬਹੁਤ ਵੱਡਾ ਉਪਰਾਲਾ ਮਾਨ ਸਰਕਾਰ ਦਾ, ਜਿਹੜਾ ਕਿ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ, ਮੈਂ ਸ਼ਲਾਘਾ ਕਰਦਾ ਹਾਂ ਵੀ ਜਿਹੜੇ ਕਿ ਕਦਮ ਜਿਹੜੀ ਕਿ ਸਰਕਾਰ ਨੇ, ਆਮ ਆਦਮੀ ਪਾਰਟੀ ਸਰਕਾਰ ਨੇ ਚੁੱਕਿਆ ਵਾ। ਤੇ ਜਿੱਥੇ ਗੱਲ ਕਰਦੇ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ, ਮਾਨਯੋਗ ਐਮ ਐਲ ਏ ਸਾਹਿਬ ਮੋਗਾ ਤੇ ਜਾਂ ਹੋਰ ਵੀ ਸਾਡੇ ਜਿਹੜੇ ਕਿ ਮੰਤਰੀ ਸਾਹਿਬਾਨ, ਐਮ ਐਲ ਏ ਸਾਹਿਬ, ਸਾਰਿਆਂ ਦਾ ਇਹ ਇੱਕ ਵੱਡਾ ਉਪਰਾਲਾ ਵਾ, ਬਹੁਤ ਸ਼ਲਾਘਾਯੋਗ ਕਦਮ ਜਿਹੜਾ ਕਿ ਚੁੱਕਿਆ ਵਾ, ਜਿਹੜੇ ਕਿ ਇਹਨਾਂ ਬੱਚਿਆਂ ਤੋਂ ਜਿਹੜੇ ਕਿ ਭੀਖ ਮੰਗਾ ਰਹੇ ਆ। ਕਿਉਂਕਿ ਜੇ ਇੱਕ ਵਧੀਆ ਮਤਲਬ ਕਿ ਆਪਾਂ ਮੁਲਕ ਨੂੰ ਸਿਰਜਣਾ ਵਾ, ਆਪਣੇ ਸ਼ਹਿਰ ਨੂੰ ਸੋਹਣਾ ਬਣਾਉਣਾ ਵਾ, ਸ਼ਹਿਰ ਨੂੰ ਇੱਕ ਪੜ੍ਹਾਈ ਲਿਖਾਈ ਕਰਾ ਕੇ ਉਹਨਾਂ ਬੱਚਿਆਂ 'ਤੇ ਉਹ ਉੱਚ ਅਹੁਦਿਆਂ 'ਤੇ ਜਿਹੜੇ ਕਿ ਪਹੁੰਚਣਗੇ, ਫਿਰ ਉਹ ਆਪਣੇ ਬੱਚੇ ਕੀ ਮਾਣ ਦੇ ਮਹਿਸੂਸ ਕਰਦੇ। ਕਿਉਂਕਿ ਅੱਜ ਆਪਾਂ ਵੇਖ ਹੀ ਰਹੇ ਹਾਂ ਜਿਹੜੇ ਕਿ ਨੌਕਰੀਆਂ ਵੀ ਮਿਲੀਆਂ, ਜੇ ਅੱਜ ਨੌਕਰੀਆਂ ਵੀ ਮਿਲੀਆਂ ਉਹ ਆਮ ਘਰਾਣਿਆਂ ਦੇ ਬੱਚਿਆਂ ਨੂੰ ਮਿਲੀਆਂ। ਤੁਸੀਂ ਵੇਖ ਰਹੇ ਹੋ ਕੋਈ ਰੇਹੜੀ ਦਾ ਕੰਮ ਕਰਦਾ, ਕੋਈ ਦਰਜੀ ਦਾ ਕੰਮ ਕਰਦਾ, ਕੋਈ ਹੋਰ ਜਿਹੜੇ ਕਿ ਛੋਟੇ ਕੰਮ ਕਰਦੇ, ਤੇ ਉਹ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਅੱਜ ਉੱਚ ਚੋਟੀ ਦੀਆਂ ਜਿਹੜੀਆਂ ਕਿ ਜੋਬ ਉਹ ਹਾਸਲ ਕਰ ਰੱਖਿਆ ਕਰ ਚੁੱਕੇ ਆ, ਚਾਹੇ ਕਿ ਪਟਵਾਰੀ ਦੀ ਹੋਵੇ, ਟੀਚਰ ਦੀ ਹੋਵੇ ਜਾਂ ਜੱਜ ਸਾਹਿਬ ਦੀ ਹੋਵੇ। ਇਹ ਮਾਨ ਸਰਕਾਰ ਦਾ ਪਹਿਲਾ ਉਪਰਾਲਾ ਵਾ ਜਿਹੜੀ ਆਪਦੀ ਜ਼ਿੰਦਗੀ ਦੇ ਵਿੱਚ ਮੈਂ ਪਹਿਲਾਂ ਵੇਖਿਆ, ਜਿਹੜਾ ਕਿ ਸਰਦਾਰ ਭਗਤ ਸਿੰਘ ਜੀ ਮਾਨ ਜੀ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਵਾ ਤੇ ਇਹ ਜਿਹੜੇ ਕਿ ਅੱਜ ਡੀਐਨਏ ਟੈਸਟ ਹੋ ਰਿਹਾ, ਬਹੁਤ ਸੋਹਣਾ ਸ਼ਲਾਘਾਯੋਗ ਕਦਮ।
ਜਿਵੇਂ ਛੋਟੇ ਛੋਟੇ ਬੱਚੇ ਇਹਨਾਂ ਦੇ ਨਾਲ ਕਾਫੀ ਤਾਦਾਦ 'ਚ ਦੇਖੇ ਜਾਂਦੇ ਆ ਤੇ ਲੁੱਟ ਖੋਹ ਦੇ ਉੱਤੇ ਵੀ ਕਾਫੀ ਫਰਕ ਪੈ ਗਿਆ ਇਹਦੇ ਨਾਲ।
ਬਿਲਕੁਲ ਜੀ ਪਊਗਾ। ਜਿਹੜਾ ਬੱਚਾ ਹੁਣ ਭੀਖ ਮੰਗ ਰਿਹਾ, ਜੇ ਇੱਕ ਦਸ ਰੁਪਈਏ ਜਾਂ ਪੰਜ ਰੁਪਈਏ, ਦੋ ਰੁਪਈਏ, ਇੱਕ ਰੁਪਈਏ ਪਿੱਛੇ ਬੱਚਾ ਭੀਖ ਮੰਗ ਰਿਹਾ, ਤੇ ਜਦੋਂ ਕੋਈ ਲੁੱਟ ਖੋਹ ਕਰਦਾ ਤੇ ਉਹਨੂੰ ਵੱਡੀ ਮਾਤਰਾ ਦੇ ਵਿੱਚ ਜਦੋਂ ਕਿ ਕੈਸ਼ ਬਰਾਮਦ ਹੋ ਜਾਂਦਾ ਵਾ, ਤੇ ਉਹ ਬੱਚਿਆਂ ਨੇ ਅਗਾਂਹ ਇੱਕ ਜਿਹੜੀ ਕਿ ਦਲਦਲ ਦੇ ਵਿੱਚ ਹੀ ਫਸਣਾ ਵਾ, ਕਿਉਂ ਪੰਥ 'ਚ ਜਿਹੜੀਆਂ ਕਿ ਲੁੱਟਾਂ ਖੋਹਾਂ, ਜਿਹੜੀਆਂ ਕਿ ਵਾਰਦਾਤਾਂ ਜ਼ਿਆਦਾ ਜ਼ਿਆਦਾ ਵੱਧ ਰਹੀਆਂ ਵਾ। ਕਿਉਂਕਿ ਮਾਨ ਸਰਕਾਰ ਦਾ ਉਪਰਾਲਾ ਇਹੀ ਆ ਕਿ ਜਿਹੜਾ ਕਿ ਇਹਨਾਂ ਨਸ਼ਿਆਂ ਤੋਂ ਜਿਹੜੀ ਕਿ ਠੱਲ ਪਾਈ ਜਾਵੇ, ਜਿਹੜੇ ਕ੍ਰਾਈਮ ਹੋ ਰਹੇ ਉਹਨਾਂ ਤੋਂ ਠੱਲ ਪਾਈ ਜਾਵੇ, ਕਿਉਂਕਿ ਡੀਐਨਏ ਟੈਸਟ ਤੋਂ ਸਾਰਾ ਇਹ ਕਲੀਅਰ ਹੋ ਜਾਊਗਾ ਕਿ ਇਹ ਜਿਹੜੇ ਡੀਐਨਏ ਟੈਸਟ ਹੋਣਗੇ ਵੀ ਇਹਨਾਂ ਦੇ ਮਾਤਾ ਪਿਤਾ ਦੇ ਜਿਹੜੇ ਕਿ ਬੱਚੇ ਇਹਨਾਂ ਦੇ ਆ ਕਿ ਜਾਂ ਹੋਰ ਬੱਚੇ ਕਿਤੇ ਸ਼ਹਿਰਾਂ 'ਚ ਚੁੱਕ ਕੇ ਜਿਹੜੇ ਕਿ ਇਹਨਾਂ ਮੇਨ ਮੁੱਖ ਚੌਂਕਾਂ ਦੇ ਵਿੱਚ ਇਹਨਾਂ ਨੇ ਬਿਠਾ ਰੱਖਿਆ, ਇੱਕ ਧੰਦਾ ਬਣਾ ਚੁੱਕਿਆ। ਮੈਂ ਸਮਝਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਿ ਅੱਜ ਇਹ ਬੱਚੇ ਭੀਖ ਮੰਗ ਰਹੇ, ਆਪਦੀ ਆਪਦੇ ਸ਼ਹਿਰਾਂ ਨੂੰ ਜਾਂ ਜਿਹੜੇ ਕਿ ਹੋਰ ਕਿੱਥੇ ਆਏ ਹੋਣਗੇ, ਉੱਥੇ ਜ਼ਰੂਰ ਇਹ ਭੱਜਣਗੇ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।